ਹੋਇਆ। Punjab Police ਦੀ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਦੱਸ ਦਈਏ ਕਿ ਬੱਸ ਨੂੰ ਟਰੱਕ ਦੇ ਵੱਲੋਂ ਟੱਕਰ ਮਾਰੀ ਗਈ ਹੈ। ਪਿੱਛੋਂ ਆ ਰਹੇ ਟਰੱਕ ਨੇ ਬੱਸ ਦੇ ਵਿੱਚ ਟੱਕਰ ਮਾਰ ਦਿੱਤੀ, ਜਿਸ ਕਰਕੇ ਬੱਸ ਦੇ ਵਿੱਚ ਸਵਾਰ ਜੋ ਮੁਲਾਜ਼ਮ ਸੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ ਨੇ। ਤਾਂ ASI ਇੱਕ ਬੱਸ ਦੇ ਵਿੱਚ ਸਵਾਰ ਸੀ, ਜਿਸ ਦੀਆਂ ਲੱਤਾਂ ਟੁੱਟ ਗਈਆਂ ਨੇ ਔਰ ਹਾਦਸੇ ਦੇ ਵਿੱਚ ਬੇਹੱਦ ਗੰਭੀਰ ਸੱਟਾਂ ਉਹਨਾਂ ਨੂੰ ਲੱਗੀਆਂ ਨੇ। ਦੱਸ ਦਈਏ ਕਿ ਇਹ ਬੱਸ ਫਿਲੌਰ ਦੇ ਵਿੱਚ ਹਾਦਸੇ ਦੀ ਸ਼ਿਕਾਰ ਹੋਈ ਹੈ ਔਰ ਉਸ ਸਮੇਂ ਹਾਦਸੇ ਦੀ ਸ਼ਿਕਾਰ ਹੁੰਦੀ ਹੈ ਜਦੋਂ ਗੁਰਪੁਰਬ ਦੇ ਵਿੱਚ ਸੰਗਤ ਦੀ ਸੁਰੱਖਿਆ ਵਾਸਤੇ ਮੁਲਾਜ਼ਮਾਂ ਨੂੰ ਲੈਣ ਜਾ ਰਹੀ ਸੀ। ਤਾਂ ਗਨੀਮਤ ਰਹੀ ਕਿ ਇਸ ਵਿੱਚ ਜ਼ਿਆਦਾ ਮੁਲਾਜ਼ਮ ਸਵਾਰ ਨਹੀਂ ਸੀ, ਕੁਝ ਮੁਲਾਜ਼ਮ ਸਵਾਰ ਸੀ ਜਿਸ ਦੌਰਾਨ ਇਹ ਹਾਦਸਾ ਹੋਇਆ ਔਰ ਇਸ ਹਾਦਸੇ ਦੇ ਵਿੱਚ ASI ਕੁਲਦੀਪ ਸਿੰਘ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ। ਉਹਨਾਂ ਦੀਆਂ ਲੱਤਾਂ ਇਸ ਹਾਦਸੇ ਦੇ ਵਿੱਚ ਟੁੱਟ ਗਈਆਂ ਨੇ। ਤਾਂ ਦੱਸ ਦਈਏ ਕਿ ਇਸ ਪੂਰੇ ਮਾਮਲੇ ਦੇ ਵਿੱਚ ਫਿਲੌਰ ਦੇ ਡੀਏਵੀ ਕਾਲਜ ਦੇ ਨੇੜੇ ਪੂਰਾ ਹਾਦਸਾ ਵਾਪਰਦਾ ਹੈ। ਇੱਕ ਟਰੱਕ ਦੇ ਵੱਲੋਂ ਬੱਸ ਨੂੰ ਟੱਕਰ ਮਾਰੀ ਜਾਂਦੀ ਹੈ ਔਰ ਬੱਸ ਟਰੱਕ ਦੇ ਪਿੱਛੇ ਫਸੀ ਹੋਈ ਸੀ, ਜਿਸ ਤੋਂ ਬਾਅਦ ਮੌਕੇ ਤੇ ਜਦੋਂ ਮੁਲਾਜ਼ਮ ਪਹੁੰਚਦੇ ਨੇ ਤੇ ਉਹਨਾਂ ਦੇ ਵੱਲੋਂ ਇਹਨੂੰ ਬਾਹਰ ਕੱਢਿਆ ਜਾਂਦਾ ਹੈ ਔਰ ਇਸ ਦੇ ਵਿੱਚ ਜੋ ਮੁਲਾਜ਼ਮ ਸਵਾਰ ਸੀ ਤਾਂ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ। ਤਾਂ ਟਰੱਕ ਦੇ ਪਿੱਛੋਂ ਜਾ ਟਕਰਾਈ ਹੈ ਔਰ ਵੱਡਾ ਹਾਦਸਾ ਹੋਇਆ। ਦੱਸ ਦਈਏ ਕਿ ਕਪੂਰਥਲਾ ਤੋਂ ਬਹਾਦਰਗੜ੍ਹ ਪਟਿਆਲਾ ਗੁਰਪੁਰਬ ਲਈ ਸੰਗਤ ਦੀ ਲੈਣ ਜਾ ਸੰਗਤ ਦੀ ਸੁਰੱਖਿਆ ਲਈ ਜੋ ਮੁਲਾਜ਼ਮ ਤਾਇਨਾਤ ਕੀਤੇ ਜਾਣੇ ਸੀ ਤਾਂ ਉਹਨਾਂ ਨੂੰ ਲੈਣ ਜਾ ਰਹੀ ਸੀ, ਪਰ ਧੁੰਦ ਹੋਣ ਕਾਰਨ, ਕਿਉਂਕਿ ਪੰਜਾਬ ਦੇ ਇਸ ਵਕਤ ਜੋ ਹਾਲਾਤ ਨੇ ਸਮੋਗ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ ਔਰ ਇੱਕ ਲੇਅਰ ਬਣ ਜਾਂਦੀ ਹੈ ਧੁੰਦ ਦੀ ਔਰ ਧੂਏ ਦੀ, ਜਿਸ ਕਰਕੇ ਕੁਝ ਵੀ ਦਿਖਾਈ ਨਹੀਂ ਦੇ ਰਿਹਾ ਔਰ ਵੱਡੇ ਹਾਦਸੇ ਇੱਥੇ ਹੋ ਰਹੇ ਨੇ। ਤਾਂ ਉਸੇ ਤਰੀਕੇ ਧੁੰਦ ਦੇ ਚੱਲਦੇ ਵੱਡਾ ਹਾਦਸਾ ਵਾਪਰ ਜਾਂਦਾ ਹੈ। ਬੱਸ ਟਰੱਕ ਦੇ ਨਾਲ ਟਕਰਾ ਜਾਂਦੀ ਹੈ, ਪਿੱਛੇ ਜਾ ਕੇ ਟੱਕਰ ਮਾਰਦੀ ਹੈ ਔਰ ਬਿਲਕੁਲ ਵਿੱਚ ਧੱਸ ਜਾਂਦੀ ਹੈ। ਔਰ ਜਦੋਂ ਮੌਕੇ ਦੇ ਉੱਤੇ ਜੋ ASI ਜੋ ਟਰੱਕ ਚਲਾ ਬੱਸ ਚਲਾ ਰਹੇ ਹੁੰਦੇ ਨੇ ਤਾਂ ਗੰਭੀਰ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਕਾਫੀ ਮੁਸ਼ੱਕਤ ਤੋਂ ਬਾਅਦ ਉੱਥੋਂ ਬਾਹਰ ਕੱਢਿਆ ਜਾਂਦਾ ਔਰ ਫਿਲੌਰ ਹਸਪਤਾਲ ਲੈ ਜਾਇਆ ਜਾਂਦਾ ਹੈ। ਦੱਸ ਦਈਏ ਕਿ ASI ਨੂੰ ਜਲੰਧਰ ਰੈਫਰ ਕਰ ਦਿੱਤਾ ਗਿਆ ਹੈ, ਲੱਤਾਂ ਟੁੱਟ ਚੁੱਕੀਆਂ ਨੇ ਔਰ ਇਹ ਬੇਹੱਦ ਭਿਆਨਕ ਹਾਦਸਾ ਹੈ। ਔਰ ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਬੱਸ ਦੇ ਵਿੱਚ ਜ਼ਿਆਦਾ ਲੋਕ ਸਵਾਰ ਨਹੀਂ ਸੀ, ਜਿਸ ਕਰਕੇ ਜ਼ਿਆਦਾ ਵੱਡਾ ਹਾਦਸਾ ਇਹ ਨਹੀਂ ਵਾਪਰਿਆ। ਪਰ ਪੁਲਿਸ ਮੁਲਾਜ਼ਮ ਜੋ ਸਵਾਰ ਸੀ ਉਹਨਾਂ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ, ਕਿਉਂਕਿ ਕੁਝ ਮੁਲਾਜ਼ਮ ਇਸ ਦੇ ਵਿੱਚ ਪਹਿਲਾਂ ਸਵਾਰ ਸੀ। ASI ਕੁਲਦੀਪ ਸਿੰਘ ਬੱਸ ਚਲਾ ਰਹੇ ਸੀ, ਕਪੂਰਥਲਾ ਤੋਂ ਬਹਾਦਰਗੜ੍ਹ ਪਟਿਆਲਾ ਇਹ ਬੱਸ ਨੇ ਜਾਣਾ ਸੀ ਔਰ ਗੁਰਪੁਰਬ ਲਈ ਜੋ ਸੰਗਤ ਹੈ ਤਾਂ ਉਸ ਦੀ ਸੁਰੱਖਿਆ ਲਈ ਮੁਲਾਜ਼ਮ ਤਾਇਨਾਤ ਕੀਤੇ ਜਾਣੇ ਸੀ, ਤਾਂ ਉਹਨਾਂ ਮੁਲਾਜ਼ਮਾਂ ਨੂੰ ਹੀ ਲੈਣ ਜਾ ਰਹੀ ਸੀ ਬੱਸ, ਪਰ ਧੁੰਦ ਦੇ ਕਾਰਨ ਕੁਝ ਵੀ ਦਿਖਾਈ ਨਹੀਂ ਦਿੱਤਾ ਔਰ ਅੱਗੇ ਜਾ ਰਹੇ ਟਰੱਕ ਦੇ ਵਿੱਚ ਟਕਰਾ ਜਾਂਦੀ ਹੈ, ਪਿੱਛੋਂ ਟੱਕਰ ਮਾਰਦੀ ਹੈ ਔਰ ਅਗਲਾ ਹਿੱਸਾ ਪੂਰੀ ਤਰੀਕੇ ਦੇ ਨਾਲ ਨੁਕਸਾਨਿਆ ਜਾਂਦਾ। ਤਾਂ ਵੱਡਾ ਹਾਦਸਾ ਪੰਜਾਬ ਦੇ ਵਿੱਚ ਹੋਇਆ, ਸਮੋਗ ਦੇ ਚਲਦੇ ਵੱਡਾ ਹਾਦਸਾ ਵਾਪਰਿਆ ਹੈ।
ਤਾਂ ਪੰਜਾਬ ਦੇ ਜੇਕਰ ਹਾਲਾਤ ਦੀ ਗੱਲ ਕਰੀਏ ਤਾਂ ਇਸ ਸਮੇਂ ਇੱਕ ਸਮੋਗ ਦੀ ਲੇਅਰ ਦੇਖਣ ਨੂੰ ਮਿਲ ਰਹੀ ਹੈ। ਸਵੇਰ ਦੇ ਸਮੇਂ ਔਰ ਰਾਤ ਦੇ ਸਮੇਂ ਧੁੰਦ ਪੈਣੀ ਸ਼ੁਰੂ ਹੋ ਜਾਂਦੀ ਹੈ, ਧੂਏ ਦੇ ਨਾਲ ਮਿਲ ਕੇ ਸਮੋਗ ਦਾ ਰੂਪ ਧਾਰ ਲੈਂਦੀ ਹੈ ਔਰ ਇੱਕ ਭੱਠੀ ਨੁਮਾ ਜੋ ਤਬਦੀਲ ਹੋ ਜਾਂਦਾ ਹੈ ਪੂਰਾ ਵਾਤਾਵਰਨ, ਔਰ ਜਿਸ ਕਰਕੇ ਕੁਝ ਵੀ ਨਜ਼ਰ ਨਹੀਂ ਆਉਂਦਾ, ਕਿਉਂਕਿ ਜੋ ਸਮੋਗ ਦੀ ਲੇਅਰ ਹੈ ਉਸ ਦੇ ਕਰਕੇ ਵਿਜ਼ੀਬਿਲਟੀ ਵੀ ਜ਼ੀਰੋ ਕਈ ਇਲਾਕਿਆਂ ਦੇ ਵਿੱਚ ਹੋ ਚੁੱਕੀ ਹੈ, ਤਾਂ ਉੱਥੇ ਕੁਝ ਵੀ ਨਜ਼ਰ ਨਹੀਂ ਆਉਂਦਾ। ਆਵਾਜਾਈ ਦੇ ਵਿੱਚ ਕਾਫੀ ਦਿੱਕਤਾਂ ਆ ਰਹੀਆਂ ਨੇ ਔਰ ਇਸੇ ਤਰੀਕੇ ਦੇ ਨਾਲ ਜੋ ਫਲਾਈਟਸ ਨੇ ਕਈ, ਉਹਨਾਂ ਨੂੰ ਵੀ ਰੋਕ ਦਿੱਤਾ ਗਿਆ। ਅੰਮ੍ਰਿਤਸਰ ਏਅਰਪੋਰਟ ਦੀ ਗੱਲ ਕਰੀਏ ਤਾਂ ਉੱਥੇ ਵੀ ਕਈ ਫਲਾਈਟਸ ਬੰਦ ਕੀਤੀਆਂ ਗਈਆਂ ਨੇ, ਤਾਂ ਜੋ ਕਿਉਂਕਿ ਵਿਜ਼ੀਬਿਲਟੀ ਜ਼ੀਰੋ ਹੋਣ ਦੇ ਚੱਲਦੇ ਲੈਂਡ ਕਰਨ ਦੇ ਵਿੱਚ ਜਾਂ ਟੇਕ ਆਫ ਕਰਨ ਦੇ ਵਿੱਚ ਵੀ ਕਾਫੀ ਮੁਸ਼ਕਲ ਆ ਰਹੀ ਹੈ। ਤਾਂ ਕਾਫੀ ਹਾਦਸੇ ਸੜਕਾਂ ਤੇ ਵੀ ਵਾਪਰ ਰਹੇ ਨੇ ਔਰ ਉਸੇ ਤਰੀਕੇ ਦਾ ਇਹ ਹਾਦਸਾ ਵਾਪਰਿਆ ਫਿਲੌਰ ਦੇ ਵਿੱਚ। ਪੁਲਿਸ ਮੁਲਾਜ਼ਮਾਂ ਦੀ ਬੱਸ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਪੁਲਿਸ ਮੁਲਾਜ਼ਮਾਂ ਨੂੰ ਲੈਣ ਜਾ ਰਹੀ ਸੀ ਇਹ ਬੱਸ, ASI ਕੁਲਦੀਪ ਸਿੰਘ ਇਹ ਬੱਸ ਚਲਾ ਰਹੇ ਸੀ ਔਰ ਫਿਲੌਰ ਤੋਂ ਇਸ ਬੱਸ ਨੇ ਕਪੂਰਥਲਾ ਤੋਂ ਪਟਿਆਲਾ ਜਾਣਾ ਸੀ ਔਰ ਫਿਲੌਰ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਤਾਂ ਗੁਰਪੁਰਬ ਕੱਲ੍ਹ ਮਨਾਇਆ ਜਾਣਾ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ, ਔਰ ਇਸੇ ਦੇ ਚਲਦੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜੋ ਪਹੁੰਚ ਰਹੀਆਂ ਨੇ ਵੱਖ-ਵੱਖ ਧਾਰਮਿਕ ਸਥਾਨਾਂ ਦੇ ਉੱਤੇ, ਤੇ ਉਸੇ ਦੇ ਚਲਦੇ ਕਈ ਥਾਵਾਂ ਦੇ ਉੱਤੇ ਨਗਰ ਕੀਰਤਨ ਵੀ ਸਜਾਏ ਜਾ ਰਹੇ ਨੇ ਔਰ ਇਸੇ ਦੇ ਚਲਦੇ ਜੋ ਪੁਲਿਸ ਮੁਲਾਜ਼ਮ ਕਈ ਥਾਵਾਂ ਤੇ ਸੁਰੱਖਿਆ ਲਈ ਤਾਇਨਾਤ ਕੀਤੇ ਜਾ ਰਹੇ ਨੇ, ਤੇ ਜਿਸ ਦੇ ਚੱਲਦੇ ਇਹ ਪੁਲਿਸ ਮੁਲਾਜ਼ਮਾਂ ਨੂੰ ਬੱਸ ਲੈਣ ਜਾ ਰਹੀ ਸੀ ਪਰ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਸਵੇਰੇ ਸਵੇਰੇ ਇਹ ਬੱਸ ਜਦੋਂ ਮੁਲਾਜ਼ਮਾਂ ਨੂੰ ਲੈਣ ਲਈ ਨਿਕਲਦੀ ਹੈ ਤਾਂ ਵਿਜ਼ੀਬਿਲਟੀ ਘੱਟ ਹੋਣ ਦੇ ਚੱਲਦੇ ਇਹ ਬੱਸ ਪਿੱਛੋਂ ਟਰੱਕ ਦੇ ਨਾਲ ਟਕਰਾ ਜਾਂਦੀ ਹੈ, ਜਿਸ ਕਰਕੇ ਵੱਡਾ ਹਾਦਸਾ ਹੋ ਜਾਂਦਾ ਔਰ ਅਗਲਾ ਹਿੱਸਾ ਬੁਰੀ ਤਰੀਕੇ ਦੇ ਨਾਲ ਨੁਕਸਾਨਿਆ ਜਾਂਦਾ। ਤਾਂ ASI ਕੁਲਦੀਪ ਸਿੰਘ ਜੋ ਬੱਸ ਚਲਾ ਰਹੇ ਸੀ, ਕਿਉਂਕਿ ਅੱਗੇ ਬੈਠੇ ਹੋਏ ਸੀ, ਬੱਸ ਚਲਾ ਰਹੇ ਸੀ, ਤਾਂ ਅਗਲਾ ਹਿੱਸਾ ਧੱਸ ਜਾਣ ਕਰਕੇ ਲੱਤਾਂ ਦੇ ਉੱਤੇ ਗੰਭੀਰ ਸੱਟਾਂ ਲੱਗਦੀਆਂ ਨੇ, ਫ੍ਰੈਕਚਰ ਹੋ ਗਈਆਂ ਨੇ ਲੱਤਾਂ ਔਰ ਸਿਰ ਦੇ ਉੱਤੇ ਵੀ ਸੱਟਾਂ ਲੱਗੀਆਂ ਨੇ। ਤਾਂ ਉਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਮੌਕੇ ਦੀਆਂ, ਜਦੋਂ ਉਹਨਾਂ ਨੂੰ ਕਾਫੀ ਮੁਸ਼ੱਕਤ ਤੋਂ ਬਾਅਦ ਉਸ ਧਸੇ ਹੋਏ ਹਿੱਸੇ ਤੋਂ ਬਾਹਰ ਕੱਢਿਆ ਜਾਂਦਾ ਹੈ ਔਰ ਗਨੀਮਤ ਰਹੀ ਕਿ ਉਹਨਾਂ ਦੀ ਜਾਨ ਬਚ ਗਈ ਹੈ, ਪਰ ਜਲੰਧਰ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ ਹੈ, ਜਿੱਥੇ ਹਾਲਤ ਬੇਹੱਦ ਗੰਭੀਰ ਬਣੀ ਹੋਈ ਹੈ।